ਕਰੋੜਾਂ ਰੁਪਏ ਦੀਆਂ ਮੈਟਰੋ ਬੱਸਾਂ ਹੋ ਰਹੀਆਂ ਹਨ ਕਬਾੜ ਵਿੱਚ ਤਬਦੀਲ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਨਸ਼ਾ ਵਿਰੋਧੀ ਸਮਾਜ ਨਿਰਮਾਣ ਸੰਸਥਾ ਦੇ ਚੇਅਰਮੈਨ ਸ੍ਰੀ ਬਾਲ ਕ੍ਰਿਸ਼ਨ ਸ਼ਰਮਾ ਨੇ ਕੀਤਾ, ਜੋ ਕਿ ਇੱਕ ਲੰਮੇ ਸਮੇਂ ਤੋਂ ਸਮਾਜ ਸੇਵਕ ਵਜੋਂ ਸੇਵਾ ਨਿਭਾ ਰਹੇ ਹਨ। ਉਹਨਾਂ ਕਿਹਾ ਕਿ ਪ੍ਰਸ਼ਾਸਨ ਦੀ ਅਣਦੇਖੀ ਦੇ ਕਾਰਨ ਅੱਜ ਮੈਟਰੋ ਬੱਸਾਂ ਕਬਾੜ ਵਿੱਚ ਤਬਦੀਲ ਹੋ ਰਹੀਆਂ ਹਨ, ਜੋ ਕਿ ਪ੍ਰਸ਼ਾਸਨ ਦੀ ਨਾਲਾਇਕੀ ਦਾ ਨਤੀਜਾ ਹੈ।
ਕ੍ਰਿਸ਼ਨ ਸ਼ਰਮਾ, ਜੋ ਕਿ ਇੱਕ ਲੰਬੇ ਸਮੇਂ ਤੋਂ ਨਸ਼ੇ ਦੇ ਖਿਲਾਫ ਯੁੱਧ ਕਰ ਰਿਹਾ ਔਰ ਕਈ ਨੌਜਵਾਨ ਪੀੜ੍ਹੀ ਨੂੰ ਇਸ ਚੁਗਲ ਤੋਂ ਛੁਡਾ ਚੁੱਕਾ। ਸੋ ਅੱਜ ਵੀ ਉਹ ਜੰਗ ਜਾਰੀ ਹੈ। ਹਾਲਾਂਕਿ ਪਹਿਲੇ ਸਮੇਂ 'ਤੇ ਕਈ ਧਮਕੀਆਂ ਵੀ ਆਈਆਂ ਸਨ, ਜਿਹਨੂੰ ਆਪਾਂ ਇਗਨੋਰ ਕੀਤਾ, ਕਿਉਂਕਿ ਮਰਨਾ ਤਾਂ ਇੱਕੋ ਵਾਰੀ ਹੈ। ਪਰ ਇਸ ਦੇ ਨਾਲ ਅੱਜ ਜਿਹੜਾ ਮੁੱਦਾ ਹੈ, ਉਹ ਮੈਟਰੋ ਬੱਸ ਨੂੰ ਲੈ ਕੇ ਨਿਕਲਿਆ, ਕਿਉਂਕਿ ਲਗਾਤਾਰ ਸਾਡਾ ਧਿਆਨ ਜਿਹੜਾ ਮੈਟਰੋ ਬੱਸਾਂ ਨੂੰ ਵੱਲ ਜਾਂਦਾ ਹੈ, ਜੋ ਕਿ ਇੱਕ ਕਬਾੜ ਦਾ ਰੂਪ ਧਾਰਨ ਕਰ ਚੁੱਕੀਆਂ ਨੇ। ਤੇ ਅਸੀਂ ਸਿਰਫ ਮਾਨ ਸਰਕਾਰ ਤੋਂ ਮੰਗ ਰੱਖ ਰਹੇ ਹਾਂ, ਕਿਉਂਕਿ ਉਹਨਾਂ ਦੇ ਜਿਹੜੇ ਅੱਜ ਤੱਕ ਦੇ ਮੁੱਦੇ ਨੇ, ਚਾਹੇ ਪ੍ਰਸ਼ਾਸਨ ਉਹਨੂੰ ਦੇਰੀ ਨਾਲ ਕਰ ਰਿਹਾ, ਲੇਕਿਨ ਜਿਹੜੇ ਉਹਨਾਂ ਨੇ ਮੁੱਦੇ ਰੱਖੇ ਆ ਜਿਹੜੀ ਪਬਲਿਕ ਦੇ ਵਾਸਤੇ, ਉਹ ਬਹੁਤ ਹੀ ਸ਼ਲਾਘਾਯੋਗ ਨੇ। ਅਗਾਂਹ ਵੀ ਆਉਣ ਵਾਲੇ ਸਮੇਂ 'ਤੇ ਉਹਨਾਂ ਅਗਾੜੀ ਆਪਾਂ ਅਪੀਲ ਕਰਾਂਗੇ ਕਿ ਇਹੋ ਜਿਹੇ ਮੁੱਦੇ ਜਿਹੜੇ ਆ, ਚਾਹੇ ਰਜਿਸਟਰੀਆਂ ਦੇ ਹੋਣ, ਚਾਹੇ ਔਨਲਾਈਨ ਦੇ ਹੋਣ, ਚਾਹੇ ਲਾਇਸੈਂਸ ਬਾਰੇ ਹੋਣ, ਨਵੇਂ ਨਵੇਂ ਜਿਹੜੇ ਮੁਸ਼ਕਲਾਂ ਜਿਹੜੀਆਂ ਲੋਕਾਂ ਨੂੰ ਆ ਰਹੀਆਂ, ਉਹਦਾ ਹੱਲ ਕੀਤਾ ਜਾਏ। ਸੋ ਅੱਜ ਮੈਟਰੋ ਬੱਸ ਦੇ ਬਾਰੇ ਜਿਹੜੀ ਸਾਡੀ ਗੱਲਬਾਤ ਚੱਲ ਰਹੀ ਹੈ, ਉਹ ਇਹ ਹੈ ਕਿ ਅੱਜ ਗਰੀਬ ਬੱਚੇ ਜਿਹੜੇ ਪਰਿਵਾਰ 5-5, 10-10 ਰੁਪਏ ਦੇ ਵਿੱਚ ਆਪਣੇ ਸਕੂਲਾਂ 'ਚ, ਸਰਕਾਰੀ ਕਾਲਜਾਂ 'ਚ ਜਾਂਦੇ ਸੀ, ਮਾਲ ਰੋਡ ਜਾਂਦੇ ਸੀ। ਇਹਦੇ ਨਾਲ ਜਿਹੜਾ ਮਜ਼ਦੂਰ ਵਰਗ ਸੀ, ਉਹ ਵੀ ਕਾਫੀ ਇਹਦਾ ਲਾਭ ਲੈ ਰਿਹਾ ਸੀ, ਫਾਇਦਾ ਲੈ ਰਿਹਾ ਸੀ।
ਪਰ ਉਹ ਜਿਹੜਾ ਲਾਭ ਫਾਇਦਾ ਜਿਹੜਾ ਹੈ, ਅੱਜ ਉਹਨਾਂ ਨੂੰ ਫਿਰ ਉਹੀ ਸਸਤੀਆਂ ਜਿਹੜੀਆਂ ਸਫ਼ਰ ਸੀ, ਉਹਨੂੰ ਫਿਰ ਦੁਬਾਰੇ ਤੋਂ ਉਹਨੂੰ ਮਹਿੰਗਾ ਪੈਸਾ ਖਰਚਣਾ ਪੈ ਰਿਹਾ। ਸੋ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਤੋ ਮਾਨ ਸਰਕਾਰ ਨੂੰ ਵੀ ਬੇਨਤੀ ਕਰਾਂਗੇ ਵੀ ਜਲਦ ਤੋਂ ਜਲਦ ਇਹਨਾਂ ਜਿਹੜੇ ਬੱਸਾਂ ਸੀ, ਇਹਨਾਂ ਨੂੰ ਚਲਾਈਆਂ ਜਾਣ ਜਾਂ ਅਗਰ ਨਹੀਂ ਚੱਲਦੀਆਂ ਤਾਂ ਠੇਕੇ 'ਤੇ ਦਿੱਤੀ ਜਾਣ। ਇਹਦੇ ਨਾਲ ਕਿੰਨੇ ਹੀ ਡਰਾਈਵਰ ਲੋਕਾਂ ਨੂੰ ਰੁਜ਼ਗਾਰ ਮਿਲਿਆ ਸੀ, ਜਿਹੜਾ ਉਹ ਵੀ ਬੇਰੁਜ਼ਗਾਰ ਹੋ ਗਏ ਨੇ। ਉਹਨਾਂ ਦੇ ਪਰਿਵਾਰ ਵੀ ਅੱਜ ਨੌਕਰੀ ਦੀ ਰਾਹ 'ਚ ਲੱਭਦੇ ਫਿਰਦੇ ਨੇ, ਉਹਨਾਂ ਨੂੰ ਵੀ ਬੜੀਆਂ ਮੁਸ਼ਕਲਾਂ ਆ ਰਹੀਆਂ। ਸੋ ਇਹਨਾਂ ਸਾਰੀਆਂ ਮੁਸ਼ਕਲਾਂ ਨੂੰ, ਚਾਹੇ ਉਹ ਡਰਾਈਵਰਾਂ ਦੀਆਂ ਮੁਸ਼ਕਲਾਂ ਨੇ, ਚਾਹੇ ਉਹਨਾਂ ਦੇ ਪਰਿਵਾਰ ਦੀਆਂ, ਕਿਸੇ ਗਰੀਬ ਤਬਕੇ ਬੱਚੀਆਂ ਦੀਆਂ ਜਾਂ ਕਿਸੇ ਮਜ਼ਦੂਰ ਵਰਗ ਦੀਆਂ ਨੇ, ਇਹਨਾਂ ਨੂੰ ਹੱਲ ਕਰਨ ਵਾਸਤੇ ਇਸ ਮੈਟਰੋ ਬੱਸ ਨੂੰ ਜਲਦ ਤੋਂ ਜਲਦ ਚਲਾਇਆ ਜਾਏ। ਇੰਨਾ ਕਹਿੰਦਾ ਹੋਇਆ ਮੈਂ ਤੁਹਾਡਾ ਧੰਨਵਾਦ ਕਰਾਂਗਾ।
ਸ਼ਰਮਾ ਜੀ, ਲੱਗਦਾ ਕਿ ਜੇ ਮੈਟਰੋ ਬੱਸ ਚੱਲਦੀ ਆ ਤਾਂ ਜਿਹੜੇ ਲੋਕ ਨੇ, ਜਿਹੜੇ ਟ੍ਰੈਫਿਕ ਦੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਆ, ਕਿਉਂਕਿ ਇਹ ਜਿਹੜਾ ਸੀਗਾ, ਲੱਗਦਾ ਕਿ ਫਿਰ ਜੇ ਸ਼ੁਰੂ ਕਰਦੇ ਆ ਤਾਂ ਇਹ ਸੁੱਖ ਸੁਵਿਧਾ ਜਿਹੜੀਆਂ ਵਾ ਅੰਮ੍ਰਿਤਸਰ ਸ਼ਹਿਰ ਨੂੰ ਮਿਲਣਗੀਆਂ।
ਬਹੁਤ ਹੀ ਵਧੀਆ। ਇੱਕ ਗੱਲ ਆਪਾਂ ਕਹਿਣੀ ਭੁੱਲ ਗਏ ਸੀ, ਜੋ ਸੋ ਮੈਂ ਤੁਹਾਡੇ ਅੱਗੇ ਰੱਖਾਂਗਾ ਕਿ ਜਿਹੜਾ ਇੱਕ ਮੁੱਦਾ ਸੀ ਤੇ ਜਿਹੜੀ ਗੌਰਮੈਂਟ ਵੱਲੋਂ ਜਿਹੜੀਆਂ ਬੱਸਾਂ ਦਾ ਜਿਹੜੀ ਅੱਜ ਟ੍ਰੈਫਿਕ ਜਾਮ ਹੋਣ ਦਾ ਕਾਰਨ ਹੈ, ਉਹ ਵੀ ਇਹ ਬੱਸਾਂ ਨਾਲ ਕਾਫੀ ਜਿਹੜਾ ਫਾਇਦਾ ਪੁੱਜੇਗਾ। ਜਿੱਥੇ ਕਿ ਆਪਣਾ 20 ਟੈਂਪੂ ਆਪਾਂ ਸਵਾਰੀ ਵਾਸਤੇ ਚੱਲਦੀਆਂ ਨੇ ਅਤੇ ਉੱਥੇ ਹੀ ਜਾਮ ਲੱਗਦਾ ਸੀ। ਸੋ ਇਹ ਬੱਸਾਂ ਦੇ ਨਾਲ ਇਹ ਜਾਮ ਦੇ ਵਿੱਚ ਵੀ ਬੜਾ ਫਰਕ ਪਏਗਾ, ਟ੍ਰੈਫਿਕ ਨੂੰ ਵੀ ਬੜਾ ਵਧੀਆ ਅੱਛਾ ਹੁੰਗਾਰਾ ਮਿਲੇਗਾ ਔਰ ਸੜਕਾਂ ਦੇ ਵਿੱਚ ਜਿਹੜੀ ਭੀੜ ਸੀ ਉਹ ਵੀ ਘਟੇਗੀ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ ਫਿਰ ਇੱਕ ਵਾਰ?
ਅਸੀਂ ਫਿਰ ਦੁਬਾਰਾ ਅਪੀਲ ਕਰਾਂਗੇ ਕਿ ਮਾਨ ਸਰਕਾਰ ਇਸ ਮੈਟਰੋ ਬੱਸ ਵੱਲ ਜਲਦ ਤੋਂ ਜਲਦ ਧਿਆਨ ਕਰੇ ਔਰ ਇਹ ਮੈਟਰੋ ਬੱਸ ਨੂੰ ਚਲਾਉਣ, ਤਾਂ ਕਿ ਜਿਨ੍ਹਾਂ ਨੂੰ ਅੱਜ ਇਹ ਸੁਵਿਧਾ ਮਿਲੀ ਸੀ ਇਹਦੀ, ਉਹ ਫਿਰ ਮੁੜ ਤੋਂ ਇਹ ਸੁਵਿਧਾ ਜਿਹੜੀ ਆ ਫਿਰ ਮਿਲ ਜਾਏ ਅਤੇ ਉਹ ਮਾਨ ਸਰਕਾਰ ਦਾ ਧੰਨਵਾਦ ਕਰਨਗੇ। ਧੰਨਵਾਦ।
ਮੈਂ ਅਮਰੀਕ ਸਿੰਘ ਅੱਜ ਬੜਾ ਭਾਗਾਂ ਵਾਲਾ ਸਮਝਦਾ ਹਾਂ ਕਿ ਮੈਨੂੰ ਅੱਜ ਇਹਨਾਂ ਦੀ ਮੀਟਿੰਗ ਅਟੈਂਡ ਕਰਨ ਦਾ ਨਾਲ ਮੈਨੂੰ ਮੌਕਾ ਮਿਲਿਆ। ਅੱਜ ਬਾਲ ਕ੍ਰਿਸ਼ਨ ਸ਼ਰਮਾ ਜੀ, ਜਿਨ੍ਹਾਂ ਦਾ ਵੇਰਕੇ ਚੌਂਕ ਦੇ ਵਿੱਚ ਸ਼ਰਮਾ ਢਾਬੇ ਦੇ ਨਾਂ 'ਤੇ ਬਹੁਤ ਮਸ਼ਹੂਰ ਹੈ, ਅੱਜ ਮੈਂ ਉੱਥੇ ਬੈਠਾ, ਅੱਜ ਉੱਥੇ ਸਾਡੀ ਇੱਕ ਮੀਟਿੰਗ ਹੋਈ ਅਤੇ ਬੜਾ ਹੀ ਮੈਂ ਆਪਣੇ ਆਪ ਨੂੰ ਸੁਭਾਗਾ ਸਮਝਦਾ ਹਾਂ ਕਿ ਐਸੇ ਮਹਾਂਪੁਰਸ਼ਾਂ ਦੇ ਨਾਲ ਮੈਨੂੰ ਮਿਲਣ ਦਾ ਮੌਕਾ ਮਿਲਿਆ।
ਮਹਾਰਾਜ ਸਾਹਿਬ ਕਹਿੰਦੇ ਨੇ ਕਿ ਸਾਧ ਸੇਵਾ ਕੀਤੀ ਸਫਲ ਹੈ ਜੇ ਸਤਿਗੁਰੂ ਕਾ ਮਨ ਮੰਨੇ, ਬਿਨ ਸੇਵਾ ਤ੍ਰਿਗ ਹੱਥ ਪੈਰ ਹੋਰ ਨਿਫਲ ਕਰਨੀ। ਇਹਨਾਂ ਦੀਆਂ ਸੇਵਾਵਾਂ ਬਾਰੇ ਮੈਂ ਦੇਖਿਆ ਹੀ ਨਹੀਂ, ਮੈਂ ਸੁਣਿਆ ਵੀ ਹੈ, ਇਹ ਦੇਖੀਆਂ ਵੀ ਨੇ ਇਹਨਾਂ ਦੇ ਆਪ ਆਪਣੇ ਹੱਥੀਂ, ਆਪ ਨੇ ਅੱਖੀਂ ਦੇਖੀਆਂ ਨੇ। ਇਹਨਾਂ ਦੀ ਸੇਵਾ ਇੰਨੀ ਕੁ ਉੱਚੀ ਸੇਵਾ ਹੈ, ਸਭ ਤੋਂ ਵੱਡੀ ਸੇਵਾ ਜਿਹੜੀਆਂ ਲਵਾਰਸ ਲਾਸ਼ਾਂ ਦੇ ਸੰਸਕਾਰ ਕਰਦੇ ਹਨ, ਜਿਨ੍ਹਾਂ ਦਾ ਕੋਈ ਵੀ ਨਹੀਂ ਹੁੰਦਾ। ਹੋਰ ਬੜੀਆਂ ਸੇਵਾ ਸਮੇਂ-ਸਮੇਂ ਦੇ ਨਾਲ ਨਿਭਾਉਂਦੇ ਰਹਿੰਦੇ ਹਨ। ਹਰ ਇਲੈਕਸ਼ਨ ਦੇ ਵਿੱਚ ਹਰ ਇੱਕ ਦਾ ਇੱਕੋ ਡਾਇਲਾਗ ਹੁੰਦਾ ਹੈ ਕਿ ਅਸੀਂ ਤੁਹਾਡਾ ਆਹ ਕੰਮ ਕਰਨਾ, ਤੁਹਾਡੀਆਂ ਗਲੀਆਂ ਬਣਾ ਦਾਂਗੇ, ਗਲੀ ਨਾਲੀਆਂ ਬਣਾ ਦਾਂਗੇ, ਪਰ ਇਹਨਾਂ ਦੀ ਇੱਕ ਸੇਵਾ ਦਾ ਸੋਚਣ ਦਾ ਤਰੀਕਾ ਹੀ ਹੋਰ ਹੈ। ਇਹ ਜਦੋਂ ਵੀ ਸੋਚਦੇ ਹਨ ਇੱਕ ਗਰੀਬ ਦੀ ਧੀ ਬਾਰੇ, ਗਰੀਬ ਦੇ ਬੱਚੇ ਬਾਰੇ, ਉਹਦੀ ਐਜੂਕੇਸ਼ਨ ਬਾਰੇ, ਉਹਦੇ ਵਿਆਹ ਬਾਰੇ, ਬੜੀਆਂ ਹੋਰ ਹੀ ਸੇਵਾਵਾਂ ਚੰਗੀਆਂ ਨਿਭਾਉਂਦੇ ਨੇ। ਕੱਲ੍ਹ ਪਰਸੋਂ ਮੈਂ ਇਹਨਾਂ ਦੀ ਇੱਕ ਖਬਰ ਪੜ੍ਹਦਾ ਪਿਆ ਸੀ, ਜਿਹੜੀ ਇਹਨਾਂ ਬੜੀ ਵੱਡੀ ਖਬਰ ਇੱਕ ਦਿੱਤੀ, ਜਿਹਦੇ ਵੱਲ ਨਾ ਕਿਸੇ ਵੀ ਹਰ ਕੋਈ ਇਲੈਕਸ਼ਨ ਪਿੱਛੇ ਭੱਜਿਆ ਫਿਰਦਾ, ਪਰ ਇਹਨਾਂ ਦਾ ਧਿਆਨ ਜਿੱਧਰ ਗਿਆ ਉਹ ਸੇਵਾ ਹੈ ਜਿਹੜੀ ਪੰਜਾਬ ਸਰਕਾਰ ਨੇ ਸ਼ੁਰੂ ਕੀਤੀ ਮੈਟਰੋ ਸੇਵਾ, ਬੱਸ ਸੇਵਾ। ਉਹ ਬੱਸਾਂ ਦੇ ਰਾਹੀਂ ਸਾਡੇ ਬੱਚੇ ਵੀ ਪੜ੍ਹਨ ਜਾਂਦੇ ਸੀ, ਧੀਆਂ ਭੈਣਾਂ ਵੀ ਕੰਮ 'ਤੇ ਜਾਂਦੀਆਂ ਸੀ। ਬੜੀ ਵਧੀਆ ਸੇਵਾ ਸੀ ਜਿਹੜੀ ਲੋਕਾਂ ਨੇ ਰੁਪਈਆ ਰੁਪਈਆ ਟੈਕਸ ਦੇ ਕੇ ਲੋਕਾਂ ਕੋਲੋਂ ਪੈਸਾ ਇਕੱਠਾ ਕਰਕੇ ਅੱਜ 450 ਕਰੋੜ ਰੁਪਈਆ ਬਿਲਕੁਲ ਕਬਾੜ ਹੋ ਚੁੱਕਾ ਹੈ। ਉਹ ਹੀ ਨਹੀਂ, ਲਾਲ ਬੱਸਾਂ ਵੀ ਜੋ ਮਾਲ ਮੰਡੀ ਬੱਸ ਸਟੈਂਡ ਦੇ ਲਾਗੇ ਖੜ੍ਹੀਆਂ ਹਨ, ਉਹ ਵੀ ਕਬਾੜਾ ਹੋ ਚੁੱਕੀਆਂ ਹਨ। ਅਸੀਂ ਇਹੋ ਹੀ ਪ੍ਰਸ਼ਾਸਨ ਦੇ ਅੱਗੇ, ਪੰਜਾਬ ਸਰਕਾਰ ਦੇ ਅੱਗੇ ਇਹੋ ਹੀ ਅਪੀਲ ਕਰਾਂਗੇ ਕਿ ਉਹ ਸੇਵਾ ਕਮ ਸੇ ਕਮ ਚਾਲੂ ਕੀਤੀ ਜਾਵੇ। ਮੈਟਰੋ ਬੱਸਾਂ ਜਿੱਥੇ ਕਰੋੜਾਂ ਰੁਪਈਏ ਲਾ ਕੇ ਪੁਲ ਬਣੇ, ਕਰੋੜਾਂ ਰੁਪਈਏ ਲਾ ਕੇ ਬੱਸਾਂ ਲਈਆਂ, ਪਰ ਉਹਦੀ ਸੇਵਾ ਦਾ ਫਲ ਕਿਸੇ ਨੂੰ ਨਹੀਂ ਮਿਲਿਆ। ਜਿੰਨੀ ਦੇਰ ਵੀ ਚੱਲੀਆਂ ਨੇ ਬੜੇ ਥੋੜ੍ਹੇ ਸਮੇਂ ਵਾਸਤੇ ਚੱਲੀਆਂ। ਬੇਸ਼ੱਕ ਉਹ ਪ੍ਰਸ਼ਾਸਨ ਦੀ ਗਲਤੀ ਕਹਿ ਲਓ ਜਾਂ ਉਹਨੂੰ ਬਦਲਾਖੋਰੀ ਦੀ ਭਾਵਨਾ ਕਹਿ ਲਓ ਸਰਕਾਰਾਂ ਦੀ, ਜਾਂ ਕਿੱਦਾਂ ਕਹਿ ਲਓ, ਪਰ ਅਸੀਂ ਇਹ ਸੋਚਦੇ ਹਾਂ ਕਿ ਮੈਂ ਭਗਵੰਤ ਮਾਨ ਸਰਕਾਰ ਅੱਗੇ ਬੇਨਤੀ ਕਰਾਂਗਾ ਕਿ ਜਿੱਥੇ ਤੁਸੀਂ ਆਮ ਚੰਗੇ ਕੰਮ ਕਰਦੇ ਪਏ ਹੋ, ਉੱਥੇ ਵੀ ਇਹ ਵੀ ਕੰਮ ਕਰੋ ਨਾਲ ਕਿ ਇਹ ਸੇਵਾ ਨੂੰ ਜਲਦ ਤੋਂ ਜਲਦ ਚਾਲੂ ਕੀਤਾ ਜਾਵੇ। ਇੰਨੇ ਨਾਲ ਹੀ ਮੈਂ ਖਿਮਾ ਦੇ ਜਾਚਕ ਹਾਂ। ਜੈ ਹਿੰਦ ਜੀ।